ਹੁਣ ਰਾਸ਼ਨ ਕਾਰਡ ਮਿਲਣ ਦੀ ਜਗ੍ਹਾ ਤੇ ਇਹਨਾਂ ਲੋਕਾਂ ਨੂੰ ਵਾਪਸ ਕਰਨੇ ਪੈਣਗੇ ਸਰਕਾਰ ਨੂੰ ਰਾਸ਼ਨ ਕਾਰਡ। ਜਿਨ੍ਹਾਂ ਜਿਨ੍ਹਾਂ ਨੇ ਵੀ ਰਾਸ਼ਨ ਕਾਰਡਾਂ ਦੇ ਲਈ APPLY ਕੀਤਾ ਸੀ, ਉਡੀਕ ਕਰ ਰਹੇ ਸੀ, ਪਰ ਸਰਕਾਰ ਨੇ ਹੁਣ ਜਾਰੀ ਕਰ ਦਿੱਤਾ ਹੈ ਨਵਾਂ ਨਿਯਮ। ਉਹ ਕਿਹੜੇ-ਕਿਹੜੇ ਲੋਕ ਨੇ ਜਿਨ੍ਹਾਂ ਨੂੰ ਰਾਸ਼ਨ ਕਾਰਡ ਨਹੀਂ ਮਿਲੇਗਾ? ਅਗਰ ਮਿਲਿਆ ਹੈ ਤਾਂ ਕੱਟ ਹੋ ਜਾਏਗਾ, ਸਰਕਾਰ ਨੂੰ ਵਾਪਸ ਕਰਨਾ ਹੋਵੇਗਾ। ਉਹਨਾਂ ਪਰਿਵਾਰਾਂ ਦੀ ਲਿਸਟ ਆ ਗਈ ਹੈ ਸਾਹਮਣੇ। ਜਲਦੀ ਤੋਂ ਜਲਦੀ ਸੁਣ ਕੇ ਬਾਕੀਆਂ ਤੱਕ ਸ਼ੇਅਰ ਕਰ ਦਿਓ। ਸਰਕਾਰ ਨੇ ਰਾਸ਼ਨ ਕਾਰਡ ਦੇ ਲਈ ਨਵਾਂ ਨਿਯਮ ਲਾਗੂ ਕਰ ਦਿੱਤਾ ਹੈ। ਜੀ ਹਾਂ, ਤੁਹਾਡੇ ਲਈ ਇਹ ਖਬਰ ਸੁਣਨੀ ਬੇਹੱਦ ਜ਼ਰੂਰੀ ਹੈ। ਇਸ ਨੂੰ ਸ਼ੇਅਰ ਕਰਨਾ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤਾਂ ਜੋ ਜਿਹੜੇ ਲੋਕ ਰਾਸ਼ਨ ਕਾਰਡਾਂ ਦੀ ਵੇਟ ਕਰ ਰਹੇ ਨੇ, ਉਹਨਾਂ ਤੱਕ ਇਹ ਜਾਣਕਾਰੀ ਪਹੁੰਚਦੀ ਹੋ ਸਕੇ। ਅਗਰ ਦੱਸ ਦਈਏ, ਸਰਕਾਰ ਨੇ ਜੋ ਨਵਾਂ ਨਿਯਮ ਲਾਗੂ ਕੀਤਾ ਹੈ, ਜਿਸ ਦੇ ਚਲਦਿਆਂ ਜੇਕਰ ਕਿਸੇ ਦੇ ਕੋਲ ਨੌਕਰੀ ਹੈ, ਗੱਡੀ ਹੈ, ਵੱਡੀ ਜਾਇਦਾਦ ਹੈ ਜਾਂ ਜ਼ਿਆਦਾ ਆਮਦਨ ਹੈ, ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਆਪਣਾ ਰਾਸ਼ਨ ਕਾਰਡ ਸਰਕਾਰ ਨੂੰ ਦੇਣਾ ਪਵੇਗਾ, ਨਹੀਂ ਤਾਂ ਤੁਹਾਡੇ ਵਿਰੁੱਧ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਤੁਹਾਡੀ ਸਾਰਿਆਂ ਦੀ ਜਾਣਕਾਰੀ ਦੇ ਲਈ ਵੀ ਦੱਸ ਦਈਏ ਕਿ ਸਰਕਾਰ ਦੁਆਰਾ ਜਿੰਨੇ ਵੀ ਨਾਗਰਿਕ ਮੌਜੂਦਾ ਸਮੇਂ ਦੇ ਵਿੱਚ ਮੁਫਤ ਰਾਸ਼ਨ ਯੋਜਨਾ ਦਾ ਲਾਭ ਪ੍ਰਾਪਤ ਕਰ ਰਹੇ ਨੇ, ਉਹਨਾਂ ਸਾਰਿਆਂ ਦੀ ਚੈਕਿੰਗ ਹੋਣ ਵਾਲੀ ਹੈ। ਅਗਰ ਤੁਸੀਂ ਰਾਸ਼ਨ ਕਾਰਡ ਰਾਹੀਂ ਸਰਕਾਰੀ ਯੋਜਨਾਵਾਂ ਦਾ ਲਾਭ ਲੈ ਰਹੇ ਹੋ ਤਾਂ ਸਾਵਧਾਨ ਤੁਹਾਨੂੰ ਰਹਿਣਾ ਪੈ ਸਕਦਾ ਹੈ, ਕਿਉਂਕਿ ਸਰਕਾਰ ਨੇ ਵੱਡੇ ਬਦਲਾਵ ਕਰ ਦਿੱਤੇ ਨੇ। ਸਿਰਫ ਲੋੜਵੰਦ ਤੇ ਯੋਗ ਨਾਗਰਿਕ ਹੀ ਹੁਣ ਰਾਸ਼ਨ ਕਾਰਡਾਂ ਦਾ ਲਾਭ ਲੈ ਸਕਦੇ ਨੇ। ਅਗਰ ਕੋਈ ਵੀ ਨਾਗਰਿਕ ਇਸ ਦੀ ਗਲਤ ਵਰਤੋਂ ਕਰ ਰਿਹਾ ਹੈ ਜਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਹੀ ਕਾਰਡ ਬਣਾਇਆ, ਤੁਸੀਂ ਯੋਗ ਨਾ ਹੋਣ ਦੇ ਬਾਵਜੂਦ ਇਸ ਦੀ ਵਰਤੋਂ ਕਰ ਰਹੇ ਹੋ, ਤਾਂ ਅਜਿਹੇ ਦੇ ਵਿੱਚ ਤੁਹਾਡੇ ਸਾਰਿਆਂ ਦੇ ਲਈ ਵੱਡੀ ਚੇਤਾਵਨੀ ਜਾਰੀ ਹੋ ਗਈ ਹੈ। ਜਲਦੀ ਤੋਂ ਜਲਦੀ ਆਪਣਾ ਰਾਸ਼ਨ ਕਾਰਡ ਸਪੁਰਦ ਕਰਨਾ ਪਵੇਗਾ, ਨਹੀਂ ਤਾਂ ਤੁਹਾਨੂੰ ਜੇਲ੍ਹ ਜਾਣਾ ਪੈ ਸਕਦਾ ਹੈ। ਕਾਨੂੰਨ ਤੁਹਾਨੂੰ ਸਖਤ ਸਜ਼ਾ ਵੀ ਦੇ ਸਕਦਾ ਹੈ। ਪਿਛਲੇ ਕੁਝ ਸਮੇਂ ਤੋਂ ਗਰੀਬ ਤੇ ਆਰਥਿਕ ਤੌਰ ਤੇ ਕਮਜ਼ੋਰ ਨਾਗਰਿਕਾਂ ਨੂੰ ਲੋੜੀਂਦਾ ਰਾਸ਼ਨ ਨਹੀਂ ਮਿਲਿਆ। ਸਰਕਾਰ ਦੀਆਂ ਸਾਰੀਆਂ ਸਕੀਮਾਂ ਦਾ ਲਾਭ ਹਰ ਨਾਗਰਿਕ ਤੱਕ ਨਹੀਂ ਪਹੁੰਚਿਆ, ਜਿਸ ਕਰਕੇ ਸਰਕਾਰ ਦੇ ਵੱਲੋਂ ਕਾਰਡ ਵਾਪਸ ਕਰਨਾ ਪਏਗਾ। ਅਗਰ ਕੋਈ ਮੈਂਬਰ ਇਨਕਮ ਟੈਕਸ ਭਰਦਾ ਹੈ ਜਾਂ ਸਰਕਾਰੀ ਕਰਮਚਾਰੀ ਹੈ, ਤਾਂ ਵੀ ਤੁਹਾਨੂੰ ਇਸ ਦਾ ਲਾਭ ਨਹੀਂ ਮਿਲਣ ਵਾਲਾ। ਸਰਕਾਰੀ ਕਰਮਚਾਰੀ ਇਸ ਯੋਜਨਾ ਤੋਂ ਬਾਹਰ ਰੱਖੇ ਗਏ ਨੇ। ਤੁਹਾਨੂੰ ਜਲਦੀ ਤੋਂ ਜਲਦੀ ਆਪਣਾ ਰਾਸ਼ਨ ਕਾਰਡ ਛੱਡਣਾ ਪਏਗਾ। ਅਗਰ ਤੁਹਾਡੀ ਸਾਲਾਨਾ ਆਮਦਨ ਦੋ ਲੱਖ ਤੋਂ ਵੱਧ ਹੈ, ਸ਼ਹਿਰੀ ਖੇਤਰ ਵਿੱਚ ਰਹਿਣ ਤੋਂ ਬਾਅਦ ਤੁਹਾਡੇ ਪਰਿਵਾਰ ਦੀ ਸਾਲਾਨਾ ਆਮਦਨ ਤਿੰਨ ਲੱਖ ਤੋਂ ਵੱਧ ਹੈ, ਤਾਂ ਤੁਹਾਨੂੰ ਇਸ ਸਕੀਮ ਦਾ ਲਾਭ ਤੁਰੰਤ ਰੱਦ ਕਰ ਦੇਣਾ ਚਾਹੀਦਾ ਹੈ, ਨਹੀਂ ਤਾਂ ਸਰਕਾਰ ਆਪਣੇ ਤਰੀਕੇ ਦੇ ਨਾਲ ਰਾਸ਼ਨ ਕਾਰਡਾਂ ਦੀ ਛਾਂਟੀ ਕਰੇਗੀ। ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਣਾ।